ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਨਿਓਲ, ਪਿੰਡ ਖਾਟਵਾਂ, ਇੱਕ ਕਿਸਾਨ ਹਾਂ ਅਤੇ ਮੇਰੇ ਕੋਲੇ ਸਤਾਰਾਂ ਕਿੱਲੇ ਕਿੰਨੂ ਦਾ ਬਾਗ ਹੈ। ਮੈਂ ਛੇ ਸੱਤ ਸਾਲਾਂ ਤੋਂ I P L biological ਦੇ ਪ੍ਰੋਡਕਟ ਯੂਜ਼ ਕਰ ਰਿਹਾ ਹਾਂ ਅਤੇ ਮੈਂ ਪੂਰੀ ਤਰ੍ਹਾਂ ਨਾਲ ਆਪਣਾ ਜਿਹੜਾ ਬਾਗ ਹੈ ਉਹ ਬਾਇਓ ਦੇ ਉੱਤੇ ਫਿਕਸ ਕਰ ਦਿੱਤਾ। ਮੈਂ ਬਾਇਓ ਦੇ ਹੀ ਖਾਦਾਂ ਵਗੈਰਾ ਪਾਉਂਦਾ। ਇਹਨਾਂ ਦੇ ਜੋ ਪ੍ਰੋਡਕਟ ਹੈ, ਮੇਨ ਆ ਗਿਆ ਸੰਜੀਵਨੀ, ਫਸਲ ਰਕਸ਼ਕ, ਕਾਲੀ ਚੱਕਰ, ਫੋਸਟਰ, ਸੋਇਲ ਗੋਲਡ, ਨਮੈਟੋ ਫਰੀ, ਇਹ ਸਾਰੇ ਪ੍ਰੋਡਕਟ ਪਾਈਦੇ। ਅਲੱਗ-ਅਲੱਗ ਬਾਇਓ ਦੀ ਲੈਂਗੁਏਜ 'ਚ ਆਪਾਂ ਕਹੀਏ ਤਾਂ ਅਲੱਗ-ਅਲੱਗ ਬੈਕਟੀਰੀਆ ਹਨ, ਜੋ ਬਟੀ ਬੈਕਟੀਰੀਆ ਹੈ ਜੋ ਹਰ ਤਰ੍ਹਾਂ ਨਾਲ ਬੂਟੇ ਨੂੰ ਕੰਟਰੋਲ ਕਰਦੇ ਆ, ਜੜ੍ਹਾਂ ਨੂੰ ਵੀ ਕੰਟਰੋਲ ਕਰਦੇ ਆ, ਪੱਤਿਆਂ ਨੂੰ ਵੀ ਕਰਦੇ, ਉੱਤੇ ਵੀ ਕਰਦੇ ਆ। ਫਿਰ ਜਦੋਂ ਫਰੂਟ ਆਉਣ ਦਾ ਟਾਈਮ ਹੁੰਦਾ ਜਨ- ਫਰਵਰੀ ਦੇ ਵਿੱਚ, ਫਰਵਰੀ ਦੇ ਵਿੱਚ ਫਾਈਵ ਜੀ ਇਹਨਾਂ ਦਾ ਇੱਕ ਪ੍ਰੋਡਕਟ ਹੈ, ਫਾਈਵ ਜੀ ਅਤੇ ਬੈਕਟ ਵਾਈਬ, ਇਹਦੀ ਮਿਲਾ ਕੇ ਲਿਕੁਇਡ ਨਾਲ ਸਪਰੇਅ ਕਰਦਾ ਮੈਂ ਪੂਰੇ ਪੌਦਿਆਂ ਦੇ ਉੱਤੇ, ਅਤੇ ਉਹਦਾ ਬੜਾ ਵਧੀਆ ਰਿਜ਼ਲਟ ਰਹਿੰਦਾ। ਉਹਦਾ ਇੱਕ ਰਹਿੰਦਾ ਕਿ ਜਿਹੜੇ ਪੱਤੇ ਹੈ ਉਹ ਪੱਤੇ ਮੋ ਮੋਟੇ ਹੋ ਜਾਂਦੇ ਆ, ਪੱਤਿਆਂ ਦਾ ਜਿਹੜਾ ਸਾਈਜ਼ ਆ ਵੱਧ ਜਾਂਦਾ। ਲੀਫ ਸਾਈਜ਼ ਜਦੋਂ ਵੱਧਦਾ ਤਾਂ ਬੂਟਾ ਖੁਰਾਕ ਵੀ ਚੰਗੀ ਲੈਂਦਾ ਹੈ ਅਤੇ ਬਿਮਾਰੀਆਂ ਤੋਂ ਵੀ ਬਚਦਾ। ਅਤੇ ਇਹਨੇ ਮੈਨੂੰ ਬਹੁਤ ਵਧੀਆ ਰਿਜ਼ਲਟ ਹੈ ਅਤੇ ਮੇਰਾ ਜਿਹੜਾ ਕਿੰਨੂ ਦੀ ਕੁਆਲਿਟੀ ਵੀ ਬਣਦੀ ਹੈ ਆਹ ਸਾਹਮਣੇ ਹੈ। ਕੋਈ ਮੈਂ ਤਿੰਨ ਸਾਲ ਤੋਂ ਕੋਈ ਵੀ ਕੈਮੀਕਲ ਖਾਦ ਨਹੀਂ ਪਾਈ ਹੈ। ਯੂਰੀਆ, ਡੀ ਏ ਪੀ ਬਿਲਕੁਲ ਬੰਦ ਹੈ ਅਤੇ ਰੂੜੀ ਦੀ ਮੈਂ ਖਾਦ ਪਾਉਂਦਾ। ਰੂੜੀ ਦੇ ਵਿੱਚ ਬੈਕਟੀਰੀਆ ਜਿਹੜੇ ਮਲਟੀਪਲਾਈ ਹੁੰਦੇ ਆ, ਜਿਵੇਂ ਇੱਕ ਟਰਾਲੀ ਰੂੜੀ ਦੇ ਵਿੱਚ ਸੰਜੀਵਨੀ ਅਤੇ ਫਸਲ ਰਕਸ਼ਕ ਇਹ ਮਲਟੀਪਲਾਈ ਹੁੰਦੇ ਆ, ਜਿਹੜਾ ਵਨ ਦੀ ਰੇਸ਼ੋ ਨਾਲ ਅਤੇ ਦਸ ਦੇ ਮਗਰ ਜਿੰਨੀਆਂ ਮਰਜ਼ੀਆਂ ਜ਼ੀਰੋ ਲਾਈਏ ਆਪਾਂ, ਉਨੀ ਮਾਤਰਾ 'ਚ ਆਪਾਂ ਗਿਣ ਨਹੀਂ ਸਕਦੇ ਵੀ ਕਿੰਨੀ ਮਾਤਰਾ 'ਚ ਇਹ ਬਣਦੇ ਆ ਬੈਕਟੀਰੀਆ। ਤਾਂ ਬੇਸਿਕ ਹੀ ਹੈਗੀ ਆ। ਇਹਨਾਂ ਦੇ ਪ੍ਰੋਡਕਟ ਹੈ ਜਿਹੜੇ ਸਾਰੇ ਬਾਇਓ ਪ੍ਰੋਡਕਟ ਹੈ, ਬਹੁਤ ਵਧੀਆ ਪ੍ਰੋਡਕਟ ਹੈ। ਔਰ ਤੁਸੀਂ ਜ਼ਮੀਂਦਾਰਾਂ ਨੂੰ ਮੈਂ ਇੱਕ ਸੰਦੇਸ਼ ਦੇਣਾ ਚਾਹਾਂਗਾ ਵੀ ਤੁਸੀਂ ਟਰਾਇਲ ਵਜੋਂ ਜ਼ਰੂਰ ਇੱਕ ਵਾਰੀ ਤੁਸੀਂ ਆਪਦੇ ਲਾਓ, ਕਿ ਇੱਕ ਕਿੱਲੇ ਨੂੰ ਲਾ ਲਓ, ਦੋ ਨੂੰ ਲਾ ਲਓ, ਪੰਜ ਕਿੱਲੇ ਨੂੰ ਲਾ ਲਓ, ਵੱਡੇ ਦਾ ਦਸ ਕਿੱਲੇ ਨੂੰ ਲਾ ਲਓ। ਤੁਸੀਂ ਇੱਕ ਵਾਰੀ ਪੂਰੇ ਸਾਲ ਦਾ ਸ਼ਡਿਊਲ ਬਣਾ ਕੇ ਅਤੇ ਇਹਨਾਂ ਦੇ ਪ੍ਰੋਡਕਟ ਵਰਤ ਕੇ ਵੇਖੋ। ਤੁਹਾਨੂੰ ਨਹੀਂ ਰਿਜ਼ਲਟ ਆਉਂਦੇ ਤਾਂ ਫਿਰ ਤੁਸੀਂ ਦੇਖ ਸਕਦੇ ਹੋ, ਪਰ ਤੁਹਾਨੂੰ ਬਹੁਤ ਵਧੀਆ ਮਿਲਣਗੇ। ਧੰਨਵਾਦ।